ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਰਤ ਸਰਕਾਰ ਵੱਲੋਂ ਦਸ ਹਜ਼ਾਰ ਸਿੱਖ ਬੱਚਿਆਂ ਨੂੰ ਮੁਹਾਰਤੀ ਕੋਰਸ ਕਰਵਾਉਣ ਦੇ ਫੈਸਲੇ ਦਾ ਨਿੱਘਾ ਸਵਾਗਤ ਕੀਤਾ ਅਤੇ ਕਿਹਾ ਕਿ ਇਸ ਪ੍ਰੋਗਰਾਮ ਨੂੰ ਨੇਪਰੇ ਚੜਾਉਣ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਤਰੀਕੇ ਦਾ ਸਹਿਯੋਗ ਦਿੱਤਾ ਜਾਵੇਗਾ। ਇਸ ਸੰਬੰਧੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੇਖਰੇਖ ਵਿੱਚ ਇਸ ਪ੍ਰੋਗਰਾਮ ਦਾ ਐਲਾਨ ਹੋ ਚੁੱਕਿਆ ਹੈ ਤੇ ਭਲਕੇ ਹੋਣ ਵਾਲੇ ਚੋਣ ਪ੍ਰੋਗਰਾਮ ਦੇ ਐਲਾਨ ਨਾਲ ਇਸ ਦਾ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਕਿਹਾ ਕਿ ਉਹ ਭਾਰਤ ਸਰਕਾਰ ਦੇ ਦਸ ਹਜ਼ਾਰ ਬੱਚਿਆਂ ਨੂੰ ਸਰਕਾਰੀ ਪ੍ਰੋਗਰਾਮ ਅਨੁਸਾਰ ਹੁਨਰ ਸਿੱਖਿਆ ਦੇਣ ਲਈ ਧੰਨਵਾਦੀ ਨੇ। ਉਹਨਾਂ ਕਿਹਾ ਕਿ ਉਹ ਧੰਨਵਾਦੀ ਨੇ ਕਿ ਭਾਰਤ ਸਰਕਾਰ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਕਾਰਜ ਵਾਸਤੇ ਚੁਣਿਆ ਹੈ। ਉਹਨਾਂ ਕਿਹਾ ਕਿ ਉਹ ਪ੍ਰਧਾਨ ਮੰਤਰੀ ਦੇ ਨਾਲ ਨਾਲ ਕੌਮੀ ਘੱਟ ਗਿਣਤੀ ਮਾਮਲਿਆਂ ਬਾਰੇ ਮੰਤਰੀ ਸਮ੍ਰਿਤੀ ਇਰਾਨੀ ਦਾ ਵੀ ਧੰਨਵਾਦ ਕਰਦੇ ਨੇ, ਜਿਨ੍ਹਾਂ ਦੇ ਇਸ ਫੈਸਲੇ ਦੀ ਬਦੌਲਤ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਤਾਲੀਮ ਮਿਲ ਸਕੇਗੀ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਮਿਨਿਸਟਰੀ ਆਫ ਮਿਨੋਰਟੀ ਅਫੇਅਰਸ the minister Shrimati Irani ਜੀ, ਅ, ਸਮ੍ਰਿਤੀ ਇਰਾਨੀ ਜੀ, ਇਹਨਾਂ ਨੇ ਇੱਕ ਬਹੁਤ ਵੱਡਾ ਪੈਕੇਜ ਜਿਹੜਾ ਹੈ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਹਿਣ ਦੇ ਉੱਤੇ ਸਾਨੂੰ ਦਿੱਤਾ ਗਿਆ ਔਰ ਉਹਦੇ ਵਿੱਚ ਅਸੀਂ ਤਕਰੀਬਨ ਦਸ ਹਜ਼ਾਰ ਬੱਚਿਆਂ ਨੂੰ ਜਿਹੜਾ ਹੈ ਉਹ ਵਜ਼ੀਫੇ ਦੇ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ ਜੋੜ ਸਕਦੇ ਆ, ਜਿਹਦੇ ਨਾਲ ਖਾਲੀ ਦਿੱਲੀ ਦੇ ਬੱਚ- ਅ, ਬੱਚਿਆਂ ਨੂੰ ਫਾਇਦਾ ਨਹੀਂ ਹੋਏਗਾ, ਇਹਦੇ ਨਾਲ ਅਸੀਂ ਦਿੱਲੀ ਦੇ ਆਸ-ਪਾਸ ਦੇ ਬੱਚਿਆਂ ਨੂੰ ਵੀ ਇਨਵਾਈਟ ਕਰ ਸਕਦੇ ਆ ਔਰ ਉਹਨਾਂ ਲਈ ਸਪੈਸ਼ਲ ਇੱਕ ਵਜ਼ੀਫੇ ਦਾ ਪੈਕੇਜ ਵੀ ਬਣਵਾ ਕੇ ਕਿ ਉਹਨਾਂ ਦੇ ਆਉਣ ਦੀ ਇੱਥੇ ਹੋਸਟਲਸ ਦਾ ਖਰਚਾ, ਔਰ ਇਹ ਦਸ ਹਜ਼ਾਰ ਬੱਚਾ ਆਪਣਾ ਰੋਜ਼ਗਾਰ ਅੱਗੇ ਵਧੀਆ ਤਰੀਕੇ ਦੇ ਨਾਲ ਚਲਾ ਸਕੇ, ਉਹਨੇ ਆਉਣ ਵਾਲੇ ਅ, ਆਪਣਾ ਜਿਹੜਾ ਜੀਵਨ ਹੈ ਉਹਨੂੰ ਚਲਾਉਣ ਵਾਸਤੇ ਉਹਨੂੰ ਜਿਹੜੇ ਲੋਨ ਦੀ ਲੋੜ ਹੈ ਉਹ ਵੀ ਸਰਕਾਰ ਵੱਲੋਂ ਈਜ਼ੀ ਹੋ ਜਾਂਦੇ ਨੇ ਮਿਲਣ ਨਾਲ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਪੰਜਾਬੀ ਲਿਪੀ ਹੈ ਉਹਨੂੰ ਸਾਂਭਣ ਵਾਸਤੇ, ਪੰਜਾਬੀ ਸੱਭਿਆਚਾਰ ਹੈ ਜਿਹੜਾ ਉਹਨੂੰ ਸਾਂਭਣ ਵਾਸਤੇ ਜਿਹੜਾ ਪੈਕੇਜ ਦਿੱਤਾ ਹੈ, ਔਰ ਉਹਦੇ ਵਿੱਚ ਜਿਹੜਾ ਪਹਿਲਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਹੋਏਗਾ ਉਹ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਵਿੱਚ ਹੋਏਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦਾ ਇਹ ਅੱਗੇ ਵਿਸਤਾਰ ਹੋਵੇ ਔਰ ਵੱਧ ਤੋਂ ਵੱਧ ਅਸੀਂ ਕਾਲਜਸ ਦੇ ਵਿੱਚ ਸਾਰਿਆਂ ਨੂੰ ਲੈ ਕੇ ਚੱਲ ਸਕੀਏ ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਹਦਾ ਬੈਨੀਫਿਟ ਮਿਲ ਸਕੇ।
क्या जो पैसे की घोषणा की गई है वो क्या उस अकाउंट में पहुंच गया है, क्योंकि कल से आचार संहिता लगने वाली है?
ਦੇਖੋ, ਐਸੇ ਨਹੀਂ ਹੋਤਾ ਕਿ ਅ, ਪੈਸਾ ਕੋਈ ਦਿੱਤਾ ਜਾਂਦਾ ਹੈ, ਇਹ ਪ੍ਰੋਜੈਕਟ ਬਣਾਇਆ ਜਾਏਗਾ, ਉਹਨਾਂ ਨੂੰ ਦੱਸਿਆ ਜਾਏਗਾ ਕਿ ਇੰਨੇ ਬੱਚੇ ਐਡਮਿਸ਼ਨਸ ਆਣੀਆਂ ਸ਼ੁਰੂ ਹੋ ਗਈਆਂ, ਇਹਨਾਂ ਬੱਚਿਆਂ ਦਾ ਜਿਹੜਾ ਟੀਚਰਸ ਦਾ ਖਰਚਾ, ਉਹਨਾਂ ਦੀ ਇਨਫਰਾਸਟ੍ਰਕਚਰ ਦਾ ਖਰਚਾ, ਉਹਨਾਂ ਦੀਆਂ ਮਸ਼ੀਨਰੀ ਟੂਲਸ ਦਾ ਖਰਚਾ, ਇਹ ਜਦ ਬਣਾ ਕੇ ਨਾਲ ਨਾਲ ਭੇਜਿਆ ਜਾਏਗਾ ਔਰ ਸਰਕਾਰ ਦੀ ਮੋਨੀਟਰਿੰਗ ਟੀਮ ਇੱਥੇ ਬੈਠਦੀ ਹੈ। ਇਹ ਨਹੀਂ ਹੈਗਾ ਕਿ ਕਿਸੇ ਵੀ ਬੰਦੇ ਨੂੰ ਲਿਆ ਕੇ ਜਾਂ ਦਿੱਲੀ ਕਮੇਟੀ ਨੂੰ ਪੈਸਾ ਦੇ ਰਹੇ ਨੇ ਕਿ ਉਹ ਕੰਮ ਕਰਨਗੇ। ਦਿੱਲੀ ਕਮੇਟੀ ਨੂੰ ਦੀ ਅ, ਮੰਗ ਦੇ ਆਧਾਰ ਦੇ ਉੱਤੇ ਨੇ ਇਸ ਪ੍ਰਪੋਜ਼ਲ ਨੂੰ ਪਾਸ ਕੀਤਾ ਔਰ ਇਸ ਪ੍ਰਪੋਜ਼ਲ ਨੂੰ ਸਾਡੇ ਇਨਫਰਾਸਟ੍ਰਕਚਰ ਦੀ ਸਾਡੀ ਦੇਖ ਰੇਖ ਦੇ ਵਿੱਚ ਕੀਤਾ ਜਾਏਗਾ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਸਿੱਖ ਬੱਚਿਆਂ ਨੂੰ ਔਰ ਮਿਨੋਰਟੀਜ਼ ਦੇ ਬਾਕੀ ਹੋਰ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਇਹਦਾ ਫਾਇਦਾ ਦੇ ਸਕੀਏ।
कब तक?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਔਰ ਮਿਨਿਸਟਰੀ ਆਫ ਮਾਈਨੋਰਿਟੀ ਅਫੇਅਰਸ ਸ਼੍ਰੀਮਤੀ ਸਮ੍ਰਿਤੀ ਇਰਾਨੀ ਜੀ, ਉਹਨਾਂ ਦੇ ਵੱਲੋਂ ਸਾਡੀ ਕੌਮ ਵਾਸਤੇ, ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡਾ ਪੈਕੇਜ ਜਿਹੜਾ ਉਹ ਦਿੱਤਾ ਗਿਆ ਹੈ। ਇਸ ਪੈਕੇਜ ਦੇ ਦੌਰਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਧਿਅਮ ਦੇ ਨਾਲ ਦਸ ਹਜ਼ਾਰ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸ ਕਰਵਾਏ ਜਾਣਗੇ, ਜਿਹੜੇ ਕਿ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ, ਉਹਨਾਂ ਦੇ ਵਿੱਚ ਇਹ ਸੈਂਟਰ ਖੋਲ੍ਹੇ ਜਾਣਗੇ। ਔਰ ਇਹਦੇ ਵਿੱਚ ਜਿਹੜੇ ਬੱਚੇ ਸਕਿੱਲ ਡਿਵੈਲਪਮੈਂਟ ਕੋਰਸ ਸਿੱਖਣਗੇ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਔਜ਼ਾਰ ਵਗੈਰਾ ਚਾਹੀਦੇ, ਉਹਦੇ ਲਈ ਵੀ ਫਾਈਨੈਂਸ਼ੀਅਲ ਹੈਲਪ ਇਸ ਪੈਕੇਜ ਦੇ ਤਹਿਤ ਕੀਤੀ ਜਾਏਗੀ। ਔਰ ਇਹ ਮੈਂ ਸਮਝਦਾ ਕਿ ਉਹਨਾਂ ਬੱਚਿਆਂ ਦੇ ਲਈ ਜਿਹੜੇ ਸਕੂਲਾਂ ਤੋਂ ਡ੍ਰੌਪ ਆਊਟ ਹੋ ਜਾਂਦੇ ਆ ਜਾਂ ਜਿਹੜੇ ਅੱਗੇ ਕਾਲਜ 'ਚ ਨਹੀਂ ਪੜ੍ਹ ਪਾਉਂਦੇ ਜਾਂ ਕੋਈ ਪ੍ਰੋਫੈਸ਼ਨਲ ਕੋਰਸ ਨਹੀਂ ਕਰ ਪਾਉਂਦੇ, ਉਹਨਾਂ ਦੇ ਲਈ ਇਹ ਬਹੁਤ ਵੱਡੀ ਇੱਕ ਰੁਜ਼ਗਾਰ ਦਾ ਸਾਧਨ ਬਣੇਗਾ, ਕਿਉਂਕਿ ਅੱਜ ਹਰ ਇੱਕ ਕਿਰਤੀ ਬੱਚਾ ਜਿਹੜਾ ਕਿਰਤ ਕਰਨਾ ਚਾਹੁੰਦਾ ਹੈ, ਲੇਕਿਨ ਉਹਦੇ ਕੋਲ ਟੈਕਨੀਕਲ ਨੋ how ਨਹੀਂ ਹੁੰਦੀ, ਜਿਹਦੇ ਕਰਕੇ ਉਹ ਕੰਮ ਆਪਣਾ ਕਿੱਤਾ ਕੋਈ ਕੰਮ ਨਹੀਂ ਖੋਲ੍ਹ ਸਕਦਾ। ਉਹਦੇ ਲਈ ਮੈਂ ਸਮਝਦਾ ਕਿ ਬਹੁਤ ਯੂਜ਼ਫੁਲ ਹੋਏਗਾ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਸ ਦੀ ਹੁਣ ਰੂਪਰੇਖਾ ਬਣਾ ਕੇ ਅੱਗੇ ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਸੈਂਟਰ ਨੂੰ ਖੋਲ੍ਹ ਕੇ ਔਰ ਬੱਚਿਆਂ ਨੂੰ ਇਨਵੋਲਵ ਕਰਕੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਆ, ਇਹ ਅਸੀਂ ਰੂਪਰੇਖਾ ਆਉਣ ਵਾਲੇ ਟਾਈਮ ਦੇ ਉੱਤੇ ਬਣਾਵਾਂਗੇ। ਪਰ ਇਹ ਗੱਲ ਪੱਕੀ ਆ ਕਿ ਇਹ ਕੌਮ ਦੇ ਲਈ ਔਰ ਸਾਡੇ ਬੱਚਿਆਂ ਦੇ ਲਈ ਬਹੁਤ ਵੱਡੀ ਇੱਕ ਖੁਸ਼ਖਬਰੀ ਵਾਲੀ ਗੱਲ ਹੈ। ਸੋ ਮੈਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਮ੍ਰਿਤੀ ਇਰਾਨੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿੱਲੀ ਕਮੇਟੀ ਵੱਲੋਂ ਵੀ ਕਿ ਇਹਨਾਂ ਨੇ ਜੋ ਇਹ ਇੰਨਾ ਵੱਡਾ ਪੈਕੇਜ ਜਿਹੜਾ ਸਾਨੂੰ ਦਿੱਤਾ ਹੈ।
क्या इसको लेकर कोई बजट तय किया गया है मंत्रालय द्वारा?
ਇਸ ਦਾ ਬਜਟ ਨਹੀਂ ਹੈ, ਪਰ ਇਹਦੇ 'ਚ ਸਟਰੈਂਥ ਦਸ ਹਜ਼ਾਰ ਬੱਚਿਆਂ ਦੀ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਗਈ ਆ। ਉਹਦੇ 'ਚ ਜੋ ਵੀ ਇਕਵਿਪਮੈਂਟ, ਟੈਕਨੋਲੋਜੀ, ਐਪਸ ਜੋ ਵੀ ਹੋਣਗੀਆਂ, ਉਹ ਸਾਰਾ ਪੈਕੇਜ ਜਿਹੜਾ ਕੰਪਲੀਟ ਪੈਕੇਜ ਹੋਏਗਾ, ਕਿਉਂਕਿ ਇਹ ਪ੍ਰਿੰਸੀਪਲੀ ਐਗਰੀਡ ਹੋ ਗਿਆ। ਹੁਣ ਸਾਡੇ ਕੋਲ ਜਦੋਂ ਅੱਜ ਮਿਨਿਸਟਰੀ ਤੋਂ ਉਮੀਦ ਹੈ ਅੱਜ ਜਾਂ ਕੱਲ੍ਹ ਦੇ ਵਿੱਚ ਸਾਡੇ ਕੋਲ ਲੈਟਰ ਆਏਗਾ ਔਰ ਉਹਦੇ ਵਿੱਚ ਪਤਾ ਚੱਲੇਗਾ ਕਿ ਕੀ ਪੈਕੇਜ ਹੈ। ਲੇਕਿਨ ਦਸ ਹਜ਼ਾਰ ਬੱਚਿਆਂ ਦਾ ਜ਼ਿਕਰ ਜ਼ਰੂਰ ਆਲਰੇਡੀ ਮਿਨਿਸਟਰੀ ਨੇ ਕਰ ਦਿੱਤਾ ਕਿ ਦਸ ਹਜ਼ਾਰ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦਿੱਤੀ ਹੈ।